ਅਵਤਾਰ ਸਮੇਂ-ਸਮੇਂ ਵਿੱਚ ਅਵਤਾਰ ਆਉਂਦੇ, ਨਾਲੇ ਜਿਹੜੇ ਅਵਤਾਰ ਆਉਂਦੇ ਆ ਉਹ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹ ਸਮੁੱਚੀ ਦੁਨੀਆ ਵਾਸਤੇ ਇੱਕ ਹੁੰਦੇ ਆ। ਜੇ ਅੱਜ ਰਾਮ ਮੰਦਿਰ ਬਣਿਆ ਤੇ ਸਮੁੱਚੇ ਭਾਈਚਾਰੇ ਦੇ ਲੋਕਾਂ ਨੂੰ ਇਹਦਾ ਸਵਾਗਤ ਕਰਨਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਇਤਿਹਾਸ ਕੱਢ ਲਈਏ ਨਾ, ਜੇ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਜੇ ਕਿਸੇ ਬਾਬਰ ਨੂੰ ਜਾਬਰ ਕਿਹਾ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ। ਤੇ ਅੱਜ ਇਕੱਲਾ ਮੰਦਿਰ ਨਹੀਂ ਬਣ ਰਿਹਾ, ਅੱਜ ayodhya ਦੇ ਵਿੱਚ ਤੁਸੀਂ ਦੇਖੋ ਸਾਰੀ ਕਾਇਆਕਲਪ ਹੀ ਹੋ ਗਈ ਹੈ, ਪੂਰੀ ਸਿਟੀ ਦੀ ਕਾਇਆਕਲਪ ਹੋ ਗਈ, ਇੰਨਾ ਸੋਹਣਾ ਬਣ ਗਿਆ ਉੱਥੇ, ਹੁਣ ਕਿੰਨੇ ਟੂਰਿਸਟ ਜਾਣਗੇ। ਹੁਣ ਜਿਹੜੇ ਇਹ ਸਨਾਤਨ ਧਰਮ ਦੇ ਵਿੱਚ ਹੈ ਉਹ ਮੂਰਤੀ ਪੂਜਾ ਕਰਦੇ ਆ, ਉਹ ਆਪਣੇ ਭਗਵਾਨ ਮੰਨਦੇ ਆ। ਹੁਣ ਆਸਥਾ, ਕਿਸੇ ਦੀ ਆਸਥਾ ਨੂੰ ਸੱਟ ਨਹੀਂ ਮਾਰਨੀ ਚਾਹੀਦੀ। ਤੇ ਬੜਾ ਚੰਗਾ ਲੱਗਿਆ, ਮੈਂ ਜਾਊਂਗਾ, ਮੇਰਾ ਦਿਲ ਕਰਦਾ ayodhya ਜਾਣ ਨੂੰ। ਮੈਂ ਉੱਥੇ ਧਰਤੀ ਨੂੰ ਨਮਸਕਾਰ ਕਰੂੰਗਾ ਜਿਸ ਧਰਤੀ ਤੇ ਰਾਮ ਜੀ ਦੇ ਚਰਨ ਪਏ, ਤੇ ਮੈਂ ਬੜਾ ਭਾਗਿਆਸ਼ਾਲੀ ਹੋਊਂਗਾ।
ਸਿਆਵਰ ਰਾਮਚੰਦਰ ਮਹਾਰਾਜ ਕੀ।
ਭਗਵਾਨ ਸ਼੍ਰੀ ਰਾਮ ਜੀ ਨੂੰ ਪਿਆਰ ਕਰਨ ਵਾਲੇ ਪੂਰੀ ਦੁਨੀਆ ਭਰ ਦੇ ਵਿੱਚੋਂ ayodhya ਵਿਖੇ ਪਹੁੰਚ ਰਹੇ ਨੇ ਔਰ ਖਾਸ ਕਰਕੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਸੰਗਤਾਂ ਨੇ ਜਿਹੜੀਆਂ ayodhya ਪਹੁੰਚ ਰਹੀਆਂ ਨੇ ਔਰ ਉੱਥੇ ਪਹੁੰਚ ਕੇ ਜੋ ਰਾਮ ਮੰਦਿਰ ਬਣ ਰਿਹਾ ਹੈ ਸਭ ਤੋਂ ਪਹਿਲਾਂ ਦਰਸ਼ਨ ਕਰਨਾ ਚਾਹੁੰਦੇ ਨੇ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਜੋ ਏਕਤਾ ਦੇਖਣ ਨੂੰ ਮਿਲੀ ਹੈ ਉਹ ਵੀ ਵਾਕਈ ਕਾਬਿਲ ਤਾਰੀਫ ਹੈ ਔਰ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇੱਕ ਵੀਡੀਓ ਔਰ ਇੱਕ ਫੋਟੋ ਜਿਹੜੀ ਹੈ ਵਾਇਰਲ ਹੁੰਦੀ ਦੇਖੀ ਹੋਵੇਗੀ, ਜਿਸ ਦੇ ਵਿੱਚ ਇੱਕ ਸਰਦਾਰ ਜੀ ਜਿਹੜਾ ਸਵੈਟਰ ਪਾ ਕੇ ਬੈਠੇ ਹੋਏ ਸੀਗੇ। ਉਹਨਾਂ ਨੇ ਸਵੈਟਰ ਪਾਇਆ ਜਿਸ ਦੇ ਉੱਤੇ ayodhya ਔਰ ਨਾਲ ਰਾਮ ਮੰਦਿਰ ਜਿਹੜਾ ਬਣਿਆ ਹੋਇਆ ਸੀਗਾ, ਲਿਖਿਆ ਹੋਇਆ ਸੀਗਾ ਔਰ ਉਹ ਵੀ ਅੱਜ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਗੁਰਦੀਪ ਸਿੰਘ ਗੋਸ਼ਾ ਜੀ। ਗੋਸ਼ਾ ਜੀ, ਜਿਵੇਂ ਕਿ ਤੁਸੀਂ ਸਵੈਟਰ ਪਾਇਆ ਹੁਣ ਇਸ ਵੇਲੇ ਵੀ ਨਾ, ਪਹਿਲਾਂ ਦੱਸੋ ਕਿ ayodhya ਦੇ ਵਿੱਚ ਜਾਣ ਨੂੰ ਹਨਾ ਤੁਹਾਡਾ ਦਿਲ ਹੁਣ ਇਸ ਵੇਲੇ ਕਰਦਾ ਪਿਆ, ਕਿਉਂਕਿ ਬਹੁਤ ਸਾਰੀ ਸੰਗਤਾਂ ਨੇ ਜਿਹੜੀਆਂ ਉੱਥੇ ਪਹੁੰਚਣਾ ਚਾਹੁੰਦੀਆਂ ਨੇ ਇਸ ਵੇਲੇ।
ਸਭ ਤੋਂ ਪਹਿਲਾਂ ਗੁਰਦੀਪ ਜੀ, ਤੁਹਾਡਾ ਡੇਲੀ ਪੋਸਟ ਦੇ ਸਾਰੇ ਸਰੋਤਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਤੁਸੀਂ ਗੱਲ ਕੀਤੀ ਵੀ ayodhya ਜਾਣ ਦਾ ਦਿਲ, ਦੇਖੋ ਅਵਤਾਰ ਸਮੇਂ-ਸਮੇਂ ਵਿੱਚ ਅਵਤਾਰ ਆਉਂਦੇ, ਨਾਲੇ ਜਿਹੜੇ ਅਵਤਾਰ ਆਉਂਦੇ ਆ ਉਹ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹ ਸਮੁੱਚੀ ਦੁਨੀਆ ਵਾਸਤੇ ਇੱਕ ਹੁੰਦੇ ਆ। ਜੇ ਅੱਜ ਰਾਮ ਮੰਦਿਰ ਬਣਿਆ ਤੇ ਸਮੁੱਚੇ ਭਾਈਚਾਰੇ ਦੇ ਲੋਕਾਂ ਨੂੰ ਇਹਦਾ ਸਵਾਗਤ ਕਰਨਾ ਚਾਹੀਦਾ। ਸਵਾਗਤ ਕਰ ਰਹੇ ਵੀ ਰਹੇ, ਮੈਂ ਤਾਂ ਬੜਾ ਦੇਖਿਆ ਬੜੇ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਭਾਈਚਾਰੇ ਵਾਲੇ ਬੜੇ ਬੜੀਆਂ ਵੀਡੀਓ ਆ ਰਹੀਆਂ, ਉਹ ਵੀ ਜੈ ਸ਼੍ਰੀ ਰਾਮ ਦੀ ਗੱਲ ਕਰ ਰਹੇ ਆ, ਸਿੱਖ ਭਾਈਚਾਰੇ ਵਾਲੇ ਵੀ ਕਰ ਰਹੇ ਆ। ਕਿਉਂਕਿ ਸਾਡਾ ਜਿਹੜਾ ਇਤਿਹਾਸ ਕੱਢ ਲਈਏ ਨਾ, ਜੇ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਜੇ ਕਿਸੇ ਬਾਬਰ ਨੂੰ ਜਾਬਰ ਕਿਹਾ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ, ਸਭ ਤੋਂ ਪਹਿਲਾਂ ਜ਼ੁਲਮੀ ਕਿਹਾ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ। ਕੋਈ ਵੀ ਧਰਮ ਦਾ ਬੰਦਾ ਹੋਵੇ, ਕੋਈ ਵੀ ਖਿੱਤੇ ਦਾ ਬੰਦਾ ਹੋਵੇ, ਇੱਕ ਹੈ ਸਾਡਾ। ਗੁਰਦੀਪ ਜੀ, ਜਿਹੜਾ ਬਲੱਡ ਆਪਾਂ ਕੱਢਦੇ ਹਾਂ, ਆਪਾਂ ਜਦੋਂ ਲੈਣ ਜਾਂਦੇ ਹਾਂ ਤੇ ਉਦੋਂ ਪੁੱਛਦੇ ਆ ਉਹਦੀ ਜਾਤ ਪਾਤ ਕੀ ਹੈ। ਜਦੋਂ ਲੋੜ ਹੁੰਦੀ ਆਪਾਂ ਕਹਿੰਦੇ ਬਲੱਡ ਦੇ ਦੇ ਭਈ, ਉਦੋਂ ਇਹ ਨਹੀਂ ਪੁੱਛਦੇ ਵੀ ਤੂੰ ਕਿਹੜੇ ਭਾਈਚਾਰੇ ਦਾ। ਇਸ ਕਰਕੇ ਸਾਨੂੰ ਜਿਹੜੀ ਪ੍ਰਮਾਤਮਾ ਨੇ ਕੋਈ ਜਾਤ ਪਾਤ ਕੋਈ ਧਰਮ ਨਹੀਂ ਦਿੱਤਾ। ਹਾਂ, ਸਾਡਾ ਜਿਹੜਾ ਸੱਭਿਆਚਾਰ ਆ, ਹੁਣ ਰਾਮਚੰਦਰ ਜੀ ਦਾ ਮੰਦਿਰ ਬਣਿਆ, ਸੁਪਰੀਮ ਕੋਰਟ ਨੇ ਆਰਡਰ ਦਿੱਤੇ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆ ਉਹਨਾਂ ਨੇ ਫਰਾਕ ਦਿਲੀ ਦਿਖਾਈ, ਉਹਨਾਂ ਨੇ ਵੀ ਇਸ ਕੰਮ 'ਚ ਰੋਲ ਅਦਾ ਕੀਤਾ। ਤੇ ਅੱਜ ਇਕੱਲਾ ਮੰਦਿਰ ਨਹੀਂ ਬਣ ਰਿਹਾ, ਅੱਜ ayodhya ਦੇ ਵਿੱਚ ਤੁਸੀਂ ਦੇਖੋ ਸਾਰੀ ਕਾਇਆਕਲਪ ਹੀ ਹੋ ਗਈ ਹੈ, ਪੂਰੀ ਸਿਟੀ ਦੀ ਕਾਇਆ ਕਲਪ ਹੋ ਗਈ, ਇੰਨਾ ਸੋਹਣਾ ਬਣ ਗਿਆ ਉੱਥੇ, ਹੁਣ ਕਿੰਨੇ ਟੂਰਿਸਟ ਜਾਣਗੇ। ਕਿਉਂਕਿ ਅਸੀਂ ਹੁਣ ਜਿਹੜੇ ਇਹ ਸਨਾਤਨ ਧਰਮ ਦੇ ਵਿੱਚ ਹੈ, ਉਹ ਮੂਰਤੀ ਪੂਜਾ ਕਰਦੇ ਆ, ਉਹ ਆਪਣੇ ਭਗਵਾਨ ਮੰਨਦੇ ਆ। ਹੁਣ ਆਸਥਾ, ਕਿਸੇ ਦੀ ਆਸਥਾ ਨੂੰ ਸੱਟ ਨਹੀਂ ਮਾਰਨੀ ਚਾਹੀਦੀ। ਤੇ ਬੜਾ ਚੰਗਾ ਲੱਗਿਆ, ਮੈਂ ਜਾਊਂਗਾ, ਮੇਰਾ ਦਿਲ ਕਰਦਾ ayodhya ਜਾਣ ਨੂੰ।
ਅੱਛਾ, ਜਿ- ਜਿਵੇਂ ਆਹ ਸਵੈਟਰ ਇੱਕ ਵਾਰੀ ਜ਼ਰੂਰ ਦਿਖਾ ਦਿਓ ਵੀ ਅ, ਲਿਖਿਆ ਹੈ ਨਾ ਸ਼੍ਰੀ ਰਾਮ ਲਿਖਿਆ ਹੋਇਆ, ਜੈ ਸ਼੍ਰੀ ਰਾਮ ਲਿਖਿਆ ਹੈ, ayodhya ਔਰ ਨਾਲ ਅ, ਬ- ਅ, ਰਾਮ ਮੰਦਿਰ ਵੀ ਬਣਾਇਆ ਹੋਇਆ।
ਹਾਂ, ਜੈ ਸ਼੍ਰੀ ਰਾਮ ਦੇ ਜੈ ਸ਼੍ਰੀ ਰਾਮ ਦੇ ਨਾਰੇ ਲੱਗੇ ਜੀ, ayodhya ਦਾ ਮੰਦਿਰ ਬਣਿਆ, ayodhya ਲਿਖਿਆ।
ਅ, ਲੇਕਿਨ ਅ, ਜਿਵੇਂ ਤੁ- ਤੁਹਾਡੀ ਫੋਟੋ ਵਾਇਰਲ ਹੋਈ ਸੀਗੀ, ਬਹੁਤ ਸਾਰੇ ਲੋਕਾਂ ਨੇ ਐਪਰੀਸ਼ੀਏਟ ਵੀ ਕੀਤਾ ਇਸ ਚੀਜ਼ ਨੂੰ ਲੈ ਕੇ ਨਾ, ਸ਼ਲਾਘਾ ਕੀਤੀ, ਲੇਕਿਨ ਬਹੁਤ ਸਾਰੇ ਅਜਿਹੇ ਪੇਜਿਸ ਤੇ ਫੋਟੋ ਤੁਹਾਡੀ ਪਾਈ ਗਈ ਅ, ਨਾ ਕੁਛ ਟਿੱਪਣੀਆਂ ਵੀ ਕੀਤੀਆਂ ਗਈਆਂ ਤੁਹਾਡੇ ਉੱਤੇ ਹਨਾ, ਵੀ ਉਹ ਵੀ ਚੀਜ਼ਾਂ ਹੋਈਆਂ ਨੇ ਮੀਡੀਆ ਦੇ ਉੱਤੇ।
ਦੇਖੋ, ਪੰਜਵੇਂ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਹਿਣਾ ਪੈ ਗਿਆ, ਗੁਰੂ ਤੇਗ ਬਹਾਦਰ ਜੀ ਨੂੰ ਸੀਸ ਦੇਣਾ ਪਿਆ, ਚਾਰ ਸਾਹਿਬਜ਼ਾਦਿਆਂ ਨੂੰ ਨੀਹਾਂ ਦੋਵਾਂ ਨੀਹਾਂ 'ਚ ਚੁਣੇ ਗਏ, ਦੋ ਜੰਗ 'ਚ ਸ਼ਹੀਦ ਹੋਏ, ਦਸਮ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰਤਾ। ਤੇ ਆਪਾਂ ਤਾਂ ਉਸੇ ਰਸਤੇ ਤੇ ਚੱਲ ਰਹੇ ਹਾਂ ਜੋ ਗੁਰਬਾਣੀ 'ਚ ਲਿਖਿਆ ਸੀ, ਤੇ ਗੁਰਬਾਣੀ ਦੀ ਗੱਲ ਕਰ ਰਹੇ ਹਾਂ। ਤਾਂ ਹੈ ਹੀ ਕੁਛ ਨਹੀਂ, ਸਾਡੇ ਤਾਂ ਬਸਾਤ ਹੀ ਕੁਛ ਨਹੀਂ। ਵਿਰੋਧ ਸਾਡਾ ਹੋਣਾ, ਵਿਰੋਧ ਦੇਖੋ, ਇੱਕ ਬੰਦਾ ਕਹਿੰਦਾ ਵੀ ਧਰਤੀ ਗੋਲ ਹੈ, ਦੂਜਾ ਕਹਿੰਦਾ ਨਹੀਂ ਚੌਰਸ ਹੈ, ਵਿਰੋਧਤਾ ਸ਼ੁਰੂ ਹੋ ਗਈ, ਵਿਰੋਧਤਾ ਸ਼ੁਰੂ ਹੋ ਗਈ। ਉਹ ਕਹਿੰਦਾ ਨਹੀਂ ਗੋਲ ਹੈ। ਹੁਣ ਜਦ ਤੱਕ ਸੈਟਲਾਈਟ ਨਹੀਂ ਦੱਸੂਗਾ ਤਾਂ ਗੋਲ ਹੈ ਕਿ, ਉਹ ਹੱਲੇ ਵੀ ਲੋਕੀ ਕਹੀ ਜਾਂਦੇ, ਕਈ ਬੰਦੇ ਕਹਿੰਦੇ ਨਹੀਂ ਜੀ ਚੌਰਸ ਹੈ, ਗੋਲ ਹੋਊਗੀ ਤਾਂ ਬੰਦੇ ਡਿੱਗ ਜਾਣਗੇ। ਇਹ ਹਰ ਬੰਦੇ ਦਾ ਵਿਰੋਧ ਤਾਂ ਦੇਖੋ, ਸਾਡਾ ਕਿਸੇ ਨਾਲ ਵੀ ਮਤਭੇਦ ਹੋ ਸਕਦੇ ਆ, ਕਿਸੇ ਦੇ ਨਾਲ ਸਾਡੀ ਮੱਤ ਨਹੀਂ ਮਿਲਦੀ ਹੋ ਸਕਦੇ, ਮਨਭੇਦ ਨਹੀਂ ਹੋਣੇ ਚਾਹੀਦੇ, ਕਿਸੇ ਨਾਲ ਹਿੰਸਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਨਾਨਕ ਸਾਹਿਬ ਨੇ ਹਿੰਸਾ ਦਿੱਤੀ ਨਹੀਂ। ਇਹ ਵਿਚਾਰ ਹੈ, ਕਿਸੇ ਨੂੰ ਕੱਟਿਆ ਥੋੜ੍ਹਾ। ਉਹ ਕਹਿੰਦੇ ਤੇਰੀ ਤੈਨੂੰ ਖੂਬ, ਮੇਰੀ ਮੈਨੂੰ ਖੂਬ। ਜਿਹਨੂੰ ਚੰਗਾ ਲੱਗਦਾ ਮੰਨੇ, ਜਿਹਨੂੰ ਨਹੀਂ ਚੰਗਾ ਲੱਗਦਾ ਮੰਨੇ, ਪਰ ਮੈਂ ਗੁਰੂ ਨਾਨਕ ਸਾਹਿਬ ਨੂੰ ਮੰਨਦਾ, ਮੈਂ ਗੁਰੂ ਨਾਨਕ ਸਾਹਿਬ ਦੀ ਗੱਲ ਤੇ ਖਰਾ ਉਤਰਦਾ। ਇਸ ਕਰਕੇ ਦੇਖੋ, ਸਾਨੂੰ ਕਿਸੇ ਸਾਨੂੰ ਅਧਿਕਾਰ ਹੀ ਹੈ ਨਹੀਂ ਕਿਸੇ ਦੇ ਖਿਲਾਫ ਬੋਲਣ ਦਾ। ਸਾਨੂੰ ਤਾਂ ਇੱਕੋ ਅਧਿਕਾਰ ਹੈ, ਅਸੀਂ ਆਪਣੀ ਗੱਲ ਕਰੀਏ, ਆਪਣਾ ਨਾਮ ਜਪੀਏ, ਆਪਣਾ ਆਪਣਾ ਕਰਮ ਕਰੀਏ। ਅਸੀਂ ਆਪਣਾ ਕਰਮ ਨਹੀਂ ਕਰਦੇ, ਨਾਮ ਨਹੀਂ ਜਪਦੇ, ਦੂਜੇ ਦੇ ਕਿੰਤੂ ਪਰੰਤੂ ਕਰਦੇ ਆ।
ਦੂਜੇ ਇਸੇ ਮੰਨਦੇ ਵੀ ਵਿਰੋਧਤਾ ਜੇ ਹੁੰਦੀ ਹੈ, ਕਈ ਕੰਟਰੋਵਰਸ਼ੀਅਲ ਬਿਆਨ ਇਦਾਂ ਦੇ ਹੋ ਜਾਂਦੇ ਤਾਂ ਵਿਰੋਧਤਾ ਜ਼ਿਆਦਾ ਵਧ ਜਾਂਦੀ ਹੈ।
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਕੰਟਰੋਵਰਸ਼ਲ 'ਚ ਪੈਣਾ ਨਹੀਂ ਚਾਹੀਦਾ, ਕੰਟਰੋਵਰਸ਼ਲ ਸਾਡਾ ਕੰਮ ਇਹ ਨਹੀਂ ਹੈਗਾ। ਠੀਕ ਹੈ, ਕੁਛ ਲੋਕ ਬਣਾ ਲੈਂਦੇ ਕੰਟਰੋਵਰਸ਼ਲ। ਮੈਂ ਤਾਂ ਇਹ ਸਭ ਸਾਰਿਆਂ ਨੂੰ ਇਹ ਕਹਿੰਦਾ ਭਾਈ ਸਾਨੂੰ ਨੀਵਾਂ ਹੋਣਾ ਪੈਣਾ, ਸਾਨੂੰ ਨੀਵੇਂ ਹੋ ਕੇ ਚੱਲਣਾ ਪੈਣਾ। ਅਸੀਂ ਸਮਝਣਾ ਪੈਣਾ ਵੀ ਸਮਾਜ ਨੂੰ ਇੱਕ ਕੈਂਚੀ ਹੈ ਤੇ ਇੱਕ ਸੂਈ ਹੈ, ਕੀ ਆਪਾਂ ਕੈਂਚੀ ਵਾਲਾ ਕੰਮ ਕਰਨਾ ਕਿ ਸੂਈ ਵਾਲਾ ਕੰਮ ਕਰਨਾ? ਸੂਈ ਦਾ ਕੰਮ ਹੁੰਦਾ ਜੋੜਨਾ। ਅਸੀਂ ਜੋੜਨ ਵਾਲੀ ਗੱਲ ਕਰੀਏ। ਅੱਜ ਅੱਜ ਜੇ ਮੁਸਲਮਾਨ ਭਰਾ ਕਹਿ ਰਿਹਾ, ਕਿਉਂਕਿ ਹੈ ਤਾਂ ਭਾਰਤ ਦੇ ਹੀ ਹੈ ਨਾ ਵਾਸੀ, ਸਾਰੇ ਭਾਰਤ ਦੇ ਵਾਸੀ ਹੈ ਨਾ, ਉਹ ਵੀ ਮੁਸਲਮਾਨ ਭਰਾ welcome ਕਰੇ। ayodhya 'ਚ ਕਿੰਨੀ ਕੁਛ ਖੁਸ਼ੀ ਚੱਲੀ ਵੀ ਉਹਨਾਂ ਦੇ ਵਿਕਾਸ ਹੋ ਰਿਹਾ, ਉੱਥੇ ਏਅਰਪੋਰਟ ਬਣ ਗਿਆ। ਤੁਸੀਂ ਦੇਖੋ, ਸਭ ਤੋਂ ਫਾਸਟ ਏਅਰਪੋਰਟ ਦੁਨੀਆ 'ਚ ਬਣਿਆ ਤੇ ayodhya 'ਚ ਬਣਿਆ। ਉੱਥੇ ਏਅਰਪੋਰਟ ਬਣ ਗਿਆ, ਸਾਡੇ ਦੇਸ਼ 'ਚ ਚੀਜ਼ਾਂ ਬਣ ਰਹੀਆਂ, ਸਾਡੇ ਪੰਜਾਬ 'ਚ ਚੀਜ਼ਾਂ ਬਣ ਰਹੀਆਂ। ਅਸੀਂ ਫਰਾਖ ਦਿਲੀ ਕਰੀਏ, ਅਸੀਂ ਅਸੀਂ ਕਿਸੇ 'ਤੇ ਕਿੰਤੂ ਪਰੰਤੂ ਕਰਨ ਦਾ ਕੋਈ ਹੱਕ ਨਹੀਂ ਆ। ਕੱਲ੍ਹ ਜਦ ਕੰਮ ਹੀ ਸੁਪਰੀਮ ਕੋਰਟ ਨੇ ਕਰਤਾ, ਸੁਪਰੀਮ ਕੋਰਟ 'ਚ ਤੱਥ ਦੇਖੇ ਗਏ, ਤੇ ਉਹੀ ਪ੍ਰਭੂ ਹੀ ਸਾਨੂੰ ਤਾਰ ਸਕਦਾ, ਸਾਡੇ ਪੱਲੇ ਕੁਛ ਨਹੀਂ।
ਹੂੰ, ਫਿਰ ayodhya ਜਾਣ ਦੇ ਲਈ ਤਿਆਰੀਆਂ ਕੀ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ ਫਿਰ?
ਦੇਖੋ, ਬਾਈ ਤਰੀਕ ਨੂੰ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਿਹਾ ਵੀ ਸਾਰੇ ਆਪਣੇ ਘਰ 'ਚ ਦੀਪਮਾਲਾ ਕਰੋ, ਚਾਰ ਸੌ ਚੁਰਾਨਵੇਂ ਸਾਲ ਬਾਅਦ ਸਾਡਾ ਦੁਬਾਰਾ ਸੱਭਿਆਚਾਰ ਉਹ ਬਣ ਰਿਹਾ ਤੇ ਸਾਨੂੰ welcome ਕਰਨਾ ਚਾਹੀਦਾ। ਬਾਈ ਤਰੀਕ ਤਾਂ ਨਹੀਂ ਜਾ ਸਕਦੇ, ਪਰ ਜਦੋਂ ਮੌਕਾ ਮਿਲੂਗਾ, ਜਦੋਂ ਮੌਕਾ ਮਿਲੂਗਾ ਮੈਂ ਜਾਊਂਗਾ, ਮੈਂ ਉੱਥੇ ਧਰਤੀ ਨੂੰ ਨਮਸਕਾਰ ਕਰੂੰਗਾ ਜਿਸ ਧਰਤੀ ਤੇ ਰਾਮ ਜੀ ਦੇ ਚਰਨ ਪਏ, ਤੇ ਮੈਂ ਬੜਾ ਭਾਗਿਆਸ਼ਾਲੀ ਹੋਊਂਗਾ, ਕਿਉਂਕਿ ਪਿੱਛੇ ਮੈਂ ਵਰਿੰਦਾਵਨ ਜਾਣ ਦਾ ਮੌਕਾ ਮਿਲਿਆ, ਕ੍ਰਿਸ਼ਨ ਮਹਾਰਾਜ ਦੀ ਧਰਤੀ ਗਿਣੀ ਜਾਂਦੀ ਹੈ। ਜਦੋਂ ਮੈਂ ਉੱਥੇ ਨਾਲ ਗਿਆ, ਉੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ, ਉੱਥੇ ਦਸਮ ਪਾਤਸ਼ਾਹ ਦਾ ਗੁਰਦੁਆਰਾ ਬਣਿਆ ਹੋਇਆ, ਚਰਨ ਛੋਹ ਪ੍ਰਾਪਤ ਹੈ, ਤੇ ਸਾਡਾ ਵੀ ਦਿਲ ਕਰਦਾ ਵੀ ਅਸੀਂ ਰਾਮ ਰਾਜ ਦੀ ਕਲਪਨਾ ਜਿਹੜੀ ਕਰਦੇ ਆ, ਉਹਦਾ ਨਮਸਤਕ ਹੋਈਏ, ਉਹਨੂੰ ਚਰਨ ਛੋਹ ਪ੍ਰਾਪਤ ਧਰਤੀ ਤੇ ਆਪਣਾ ਸਿਰ ਟਿਕਾਈਏ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਵਧੇਰੀ ਅਪਡੇਟਸ ਜੋ ਡੇਲੀ ਪੋਸਟ ਪੰਜਾਬੀ ਦੇ ਨਾਲ।